ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜੋ ਤੁਹਾਡੇ ਸਾਹਮਣੇ ਚੱਲ ਰਿਹਾ ਹਾਕੀ ਦਾ ਬਹੁਤ ਹੀ ਵਧੀਆ ਟੂਰਨਾਮੈਂਟ ਅਤੇ ਇੱਥੇ ਨਾਮੀਆਂ ਖਿਡਾਰੀ ਖੇਡਣ ਆਉਂਦੇ ਹਨ। ਅਤੇ ਹੁਣ ਤੁਸੀਂ ਦੇਖਿਆ ਹੋਕਸ ਰੋਪੜ ਅਤੇ ਚੰਡੀਗੜ੍ਹ ਰੌਕਸ ਦਾ ਮੈਚ ਚੱਲ ਰਿਹਾ। ਇਸ ਵਾਰ ਰੋਪੜ ਦੀ ਟੀਮ ਇੰਨੀ ਵਧੀਆ ਨਹੀਂ ਸੀ। ਪਿਛਲੀ ਵਾਰ ਹੋਕਸ ਰੋਪੜ ਦੀ ਜੇਤੂ ਟੀਮ ਰਹੀ ਹੈ, ਕਿਉਂਕਿ ਪਿਛਲੀ ਵਾਰ ਇਹਦੇ ਵਿੱਚ ਕਈ ਵਧੀਆ ਖਿਡਾਰੀ ਜਿਵੇਂ ਹਰਜੀਤਾ ਅਤੇ ਹੋਰ, ਉਹ ਉਸ ਮੈਚ ਦੇ ਵੀ ਅੰਸ਼ ਮੈਂ ਪਿਛਲੇ ਪਾਸੇ ਲਾਏ ਹੋਏ ਹਨ। ਅਤੇ ਦੇਖੋ, ਇਸ ਵਾਰ ਇੰਨੀ ਵਧੀਆ ਟੀਮ ਨਹੀਂ ਸੀ, ਪਰ ਫਿਰ ਵੀ ਵਧੀਆ ਮੈਚ ਦੇਖਣ ਨੂੰ ਮਿਲੇ। ਅਤੇ ਇਸ ਵਾਰ ਇਹ ਕੁਆਟਰ ਫਾਈਨਲ 'ਚੋਂ ਹੀ ਬਾਹਰ ਹੋ ਗਈ। ਅਤੇ ਹਰਜੀਤੇ ਹੋਰਾਂ ਨੇ ਪਿਛਲੀ ਵਾਰ ਵਧੀਆ ਮੈਚ ਦਿਖਾਏ ਅਤੇ ਆਹ ਉਹ ਮੈਚਾਂ ਦੇ ਅੰਸ਼ ਨੇ ਜਿਹਦੇ ਵਿੱਚ ਉਹਨਾਂ ਨੇ ਪੈਨਲਟੀ ਕੋਰਨਰ ਨਾਲ ਪੰਜਾਬੀ ਯੂਨੀਵਰਸਿਟੀ ਨੂੰ ਹਰਾਇਆ। ਅਤੇ ਪੈਨਲਟੀ ਕੋਰਨਰ ਉਹਨਾਂ ਨੇ, ਆਹ ਦੇਖੋ ਹੁਣ ਪੰਜਾਬੀ ਯੂਨੀਵਰਸਿਟੀ ਦਾ ਖਿਡਾਰੀ ਨੇ ਗੋਲ ਕਰਤਾ। ਅਤੇ ਐਵੇਂ ਇਹ ਪੈਨਲਟੀ ਕੋਰਨਰ ਪਿਛਲੇ ਸਾਲ ਦੇ ਨੇ, ਜਿਹਦੇ ਵਿੱਚ ਹੋਕਸ ਰੋਪੜ ਜੇਤੂ ਰਿਹਾ। ਬਹੁਤ ਸੋਹਣੇ ਮੈਚ ਹੁੰਦੇ ਨੇ, ਬਹੁਤ ਖਿਡਾਰੀ ਇੱਥੇ ਵਧੀਆ ਵਧੀਆ ਖੇਡਣ ਆਉਂਦੇ ਨੇ। ਅਤੇ ਆਹ ਦੇਖੋ, ਇਹ ਵੀ ਗੋਲ ਹੋਕਸ ਰੋਪੜ ਨੇ ਕਰਤਾ। ਇਹ ਹੋਕਸ ਰੋਪੜ ਪਿਛਲੀ ਵਾਰ ਪੰਜਾਬੀ ਯੂਨੀਵਰਸਿਟੀ ਤੋਂ 2 ਗੋਲਾਂ ਨਾਲ ਜੇਤੂ ਰਹੀ ਸੀ। ਉਹਨਾਂ ਨੇ 3 ਕੀਤੇ ਅਤੇ ਹੋਕਸ ਰੋਪੜ ਨੇ 5 ਗੋਲ ਕਰਕੇ ਵਿਜੇਤਾ ਰਹੇ ਸੀ। ਇਸ ਵਾਰ ਉਹ ਕੁਆਟਰ ਫਾਈਨਲ ਤੋਂ ਬਾਹਰ ਹੋ ਗਈ। ਮੈਂ ਸੈਮੀ ਫਾਈਨਲ ਮੈਚ ਵੀ ਦਿਖਾਊਂਗਾ ਅਤੇ ਕੱਲ੍ਹ ਨੂੰ ਸੰਡੇ ਨੂੰ 2 ਵਜੇ ਫਾਈਨਲ ਮੈਚ ਖੇਡਿਆ ਜਾਊਗਾ ਨਾਭਾ ਦੇ PPS ground 'ਚ। ਬਹੁਤ ਸੋਹਣੇ ਮੈਚ ਹੁੰਦੇ ਨੇ, ਬਹੁਤ ਹੀ ਵਧੀਆ ਟੂਰਨਾਮੈਂਟ ਰਿਹਾ। ਹਰ ਸਾਲ ਵਧੀਆ ਵਧੀਆ ਟੀਮਾਂ ਇੱਥੇ ਖੇਡਣ ਆਉਂਦੀਆਂ ਨੇ ਅਤੇ ਵਧੀਆ ਖਿਡਾਰੀਆਂ ਨੂੰ ਮਿਲਣ ਦਾ ਮੌਕਾ ਮਿਲਦਾ। ਅਤੇ ਇਹਦੇ ਵਿੱਚ ਐਤਕੀ ਅਸੀਂ ਹਰਜੀਤਾ ਨਹੀਂ ਆਇਆ, ਉਹਨੂੰ ਮਿਸ ਕੀਤਾ, ਤਾਂ ਹੀ ਹੋਕਸ ਰੋਪੜ ਇਸ ਵਾਰ। ਪਿਛਲੀ ਵਾਰ ਉਹ ਹੋਕਸ ਰੋਪੜ ਵੱਲੋਂ ਇੱਕ ਹਰਿਆਣੇ ਦਾ ਖਿਡਾਰੀ ਸੀ, ਬਹੁਤ ਵਧੀਆ ਲੱਗਿਆ। ਸਾਰੇ ਵੀਰਾਂ ਦਾ ਧੰਨਵਾਦ।